ਤਸਵੀਰਾਂ JALALABAD ਹਲਕੇ ਦੇ ਪਿੰਡ ਚੱਕ ਢਾਬ ਖੁਸ਼ਹਾਲ ਜੋਈਆ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਦੇ ਬਾਹਰ ਢਾਣੀ ਵਿਖੇ ਬੀਤੇ ਇੱਕ ਹਫ਼ਤੇ ਦੇ ਵਿੱਚ 3 ਵਾਰ ਲੜਾਈ ਹੋ ਗਈ ਹੈ। ਦੱਸ ਦਈਏ ਕਿ ਆਰੋਪ ਹਨ ਕਿ ਮੌਜੂਦਾ ਸਰਪੰਚ ਦੇ ਵੱਲੋਂ ਮੁੰਡਿਆਂ ਨੂੰ ਬੁਲਾ ਕੇ ਇੱਥੇ ਲੋਕਾਂ ਦੀ ਮਾਰ ਕੁਟਾਈ ਕੀਤੀ ਜਾ ਰਹੀ ਹੈ। ਇਹ ਵੀ ਆਰੋਪ ਲੱਗੇ ਨੇ ਕਿ ਇਲੈਕਸ਼ਨਾਂ ਦੇ ਸਮੇਂ ਸਰਪੰਚ ਨੂੰ ਵੋਟਾਂ ਨਾ ਪਾਉਣ ਵਾਲਿਆਂ ਦੇ ਨਾਲ ਖੁੰਦਕ ਕੱਢੀ ਜਾ ਰਹੀ ਹੈ। ਉਧਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਮੌਜੂਦਾ ਸਰਪੰਚ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਨੇ ਸਾਰੇ ਹੀ ਆਰੋਪਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਇੱਕ FIR launch ਕੀਤੀ ਗਈ ਹੈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਦੋਨੇ ਧਿਰਾਂ ਤੇ ਕ੍ਰਾਸ ਰਪਟ ਵੀ ਦਰਜ ਕੀਤੀ ਗਈ ਹੈ।
ਪਾਲਾ ਸਿੰਘ ਜੀ।
ਕਿਹੜਾ ਪਿੰਡ ਹੈ?
ਨੰਦ ਸਿੰਘ ਝੁਗੀਆਂ।
ਕੀ ਗੱਲ ਹੋਈ?
ਬਸ ਪਰਸੋਂ ਚੌਥੇ ਦੀ ਲੜਾਈ ਚੱਲੀ ਜਾਂਦੀ, ਬਸ ਯਾਰ ਮੇਲੇ ਜਾਂ ਮਾੜੇ ਤੇ ਪਰ।
ਹਾਂ, ਕਾਹਦੀ ਲੜਾਈ ਹੈ?
ਲੜਾਈ ਨਰੇਗਾ ਵੀ ਕੰਮ ਬਾਰੇ ਤੇ ਸਰਪੰਚ ਵੀ ਵੋਟਾਂ ਨਹੀਂ ਪਾਈਆਂ ਜੀ।
ਅੱਛਾ।
ਹਾਂ, ਤਾਂ ਕਰਕੇ।
ਆਹ ਹੁਣ ਤੁਹਾਡੀ ਆਹ ਹਾਲਤ ਕਿਵੇਂ ਹੈ?
ਹੱਥ ਤੇ ਆਹ ਕਿਰਪਾਨ ਵੱਜੀ, ਹੱਥ 'ਚ ਮਾਰੀ ਨੇ।
ਹਾਂ।
ਇਧਰਲੇ ਹੱਥ 'ਚ ਤੇ ਸਿਰ ਤੇ ਕਾਪਾ ਮਾਰਾ ਨੇ।
ਹਾਂ।
ਇੱਕ ਜਣੇ ਨੇ ਮੈਨੂੰ ਫੜੀ ਰੱਖਿਆ।
ਹਾਂ, ਕਿੰਨੇ ਮਾਰੇ?
ਇਹਦੇ ਸਰਪੰਚ ਦੇ ਮੁੰਡੇ ਨੇ।
ਹੂੰ।
ਤੇ ਉਹਦੇ ਚਾਚੇ ਦੇ ਮੁੰਡੇ ਨੇ ਫੜੀ ਰੱਖਿਆ ਮੈਨੂੰ।
ਹੂੰ, ਠੀਕ ਹੈ, ਇਸੇ ਗੱਲ ਤੇ ਲੜਾਈ ਹੋਈ?
ਹਾਂਜੀ।
ਵੋਟਾਂ ਨਹੀਂ ਪਾਈਆਂ?
ਹਾਂ, ਵੋਟਾਂ ਨਹੀਂ ਪਾਈਆਂ।
ਸਰਪੰਚ ਤਾਂ ਬਣ ਗਿਆ ਫਿਰ?
ਹਾਂ, ਕਹਿੰਦਾ ਵੋਟਾਂ ਨਹੀਂ ਪਾਈਆਂ ਤੁਸੀਂ, ਤੁਹਾਨੂੰ ਵੱਢ ਦੇਣਾ, ਕੱਲਿਆਂ ਕੱਲਿਆਂ ਨੂੰ ਵੱਢਣਾ। ਅੱਜ ਵੀ ਸਾਰੀ ਦਿਹਾੜੀ ਲਲਕਾਰੇ ਮਾਰੀ ਜਾਂਦੇ।
ਢਾਣੀ ਵਿੱਚ
ਹਾਂ।
ਹਾਂ।
ਕਿੱਥੇ ਤੁਸੀਂ ਢਾਣੀ ਤੇ ਰਹਿੰਦੇ ਹੋ?
ਹਾਂ, ਢਾਣੀ ਤੇ ਪਿੰਡ ਤੋਂ 1.5 ਕਿਲੋਮੀਟਰ ਦੂਰ ਆ। ਉੱਥੇ ਸਾਰੇ ਚੱਲ ਕੇ ਗਏ ਆ।
ਅੱਛਾ। ਹਾਂ।
50 ਬੰਦਾ ਹੈਗਾ ਸੀ।
ਹਾਂ।
ਤੁਸੀਂ ਕਿੰਨੇ ਜਣੇ?
ਅਸੀਂ ਤਿੰਨ ਜਣੇ।
ਹਾਂ। ਨਹੀਂ, ਇਹ ਪੰਚਾਇਤੀ ਜ਼ਮੀਨ ਹੈ ਜਿੱਥੇ ਬੈਠੇ ਹੋ ਤੁਸੀਂ?
ਹਾਂ, ਪੰਚਾਇਤੀ ਜ਼ਮੀਨ ਹੈ।
ਅੱਛਾ, ਤੇ ਉਹ ਤੁਹਾਨੂੰ ਪੰਚਾਇਤ ਨੇ ਦਿੱਤੀ ਹੋਈ ਹੈ ਕਿ ਤੁਸੀਂ ਆਪਦੀ ਮਰਜ਼ੀ ਨਾਲ ਰਹਿ ਰਹੇ ਹੋ?
ਹਾਂਜੀ। ਪੰਚਾਇਤ ਉਹ ਬਚਤ ਵਾਲੀ ਪੈਲੀ ਸੀ।
ਬੱਚਤ ਵਾਲੀ, ਅੱਛਾ।
ਬਚਤ ਵਾਲੀ ਹੈ।
ਠੀਕ ਹੈ, ਕਿੰਨੇ ਘਰ ਬੈਠੇ ਹੋ?
ਉੱਥੇ ਹੈਗੇ 40-50 ਘਰ।
ਅੱਛਾ।
ਤੇ ਅੱਧੇ ਉੱਧਰ ਹੈ ਤੇ ਅੱਧੇ ਸਾਡੇ ਵਾਲੇ ਸੀ।
ਅੱਛਾ, ਦੋ ਧੜਿਆਂ ਚ ਵੰਡੇ।
ਦੋ ਧੜਿਆਂ 'ਚ ਵੰਡੇ ਹੋਏ ਆ।
ਹੋਰ ਕਿਸੇ ਦੇ ਵੀ ਸੱਟਾਂ ਲੱਗੀਆਂ?
ਹੋਰ ਕਿਸੇ ਦੇ ਨਹੀਂ ਵੱਜੀਆਂ।
ਅੱਛਾ, ਤੁਹਾਨੂੰ ਮਾਰਿਆ।
ਹਾਂਜੀ।
ਤੇ ਜਿਹੜੀ 4 ਦਿਨ ਪਹਿਲਾਂ ਤੋਂ ਹੀ ਲੜਾਈ ਹੋਈ ਜਾਂਦੀ, ਉਹ ਕੀ ਹੋਇਆ?
ਉਹਨਾਂ ਦੇ ਵੀ ਉਂਗਲਾਂ ਵੱਢੀਚੀਆਂ ਨੇ ਤੇ ਲੜਾਈ ਹੋਈ ਰਾਤ ਨੂੰ, ਬੜਾ ਕੁੜੀਆਂ ਨੂੰ ਬੜਾ ਕੁੱਟਿਆ ਨੇ, ਜਿਹੜੀਆਂ ਕੁਆਰੀਆਂ ਕੁੜੀਆਂ ਨੂੰ ਨੰਗਾ ਕਰਕੇ ਸਾਰੀ ਰਾਤ ਪਾੜੇ ਤੇ ਕੱਪੜੇ। ਹਾਂਜੀ।
ਅੱਛਾ, ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਸੀ?
ਇਹ 26 ਤਰੀਕ ਦੀ।
26। ਤੇ ਉਹ ਬੰਦੇ ਕਿੱਥੇ ਨੇ?
25। ਕਿਹੜੇ? ਉਹ ਇੱਥੇ ਦਾਖਲ ਹੈਗੇ ਨੇ ਜੀ।
ਅੱਛਾ, ਉਹ ਵੀ ਇਸ ਦਾ।
ਹਾਂਜੀ, ਇੱਥੇ ਦਾਖਲ ਨੇ।
ਠੀਕ ਹੈ। ਕੀ ਨਾਮ ਤੁਹਾਡਾ?
ਕ੍ਰਿਸ਼ਨ ਸਿੰਘ ਜੀ।
ਕੀ ਮਸਲਾ ਹੈ?
ਮਸਲਾ ਲੜਾਈ ਹੋਈ ਹੈ ਜੀ।
ਅੱਛਾ, ਕਿੱਦਾਂ?
ਹਾਂਜੀ। ਹਾਂਜੀ, ਉਹ ਘਰੇ ਹੈਗੇ ਸੀਗੇ ਤੇ 4 ਦਿਨ ਪਹਿਲੇ ਵੀ ਲੜਾਈ ਹੋਈ ਹੈ ਤੇ ਉਹ ਸਰਪੰਚ ਜਿਹੜਾ ਨਵਾਂ ਬਣਿਆ ਹੈਗਾ, ਉਹ ਆਂਦਾ ਪਿਆ ਵੀ ਅਸੀਂ ਵੱਢਾ ਟੁੱਕੀ ਕਰਨੀ ਹੈ, ਵੀ ਅਸੀਂ ਵੋਟਾਂ ਨਹੀਂ ਪਾਈਆਂ ਗਈਆਂ, ਤਾਂ ਕਰਕੇ ਸਾਡੇ ਨਾਲ ਤਾਂ ਲੜਾਈ ਕਰਦੇ ਪਏ ਨੇ।
4 ਦਿਨ। ਹਾਂ, ਵੋਟਾਂ ਦਾ ਹੀ ਮਸਲਾ ਹੈਗਾ ਜੀ।
ਹੋਰ ਕੋਈ ਗੱਲ ਤਾਂ ਨਹੀਂ?
ਨਾ ਨਾ, ਹੋਰ ਕੋਈ ਗੱਲ ਨਹੀਂ।
ਅੱਜ ਕੀ ਹੋਇਆ ਸੀ?
ਅੱਜ ਸਵੇਰੇ 50 ਬੰਦਾ ਲੈ ਕੇ ਸਾਡੇ ਘਰੇ ਆ ਕੇ, ਪਿਸਤੌਲ ਲੈ ਕੇ ਤੇ ਡਾਂਗਾ ਗੜਾਸੇ ਸੋਟੀਆਂ ਸਾਰਾ ਕੁਝ ਲੈ ਕੇ, ਕਿਰਪਾਨਾਂ ਲੈ ਕੇ ਘਰੇ ਗਲ ਪੈ ਗਿਆ ਆ ਕੇ। ਅਸੀਂ ਤਾਂ ਸਵੇਰੇ ਕੰਮ ਤੇ ਚੱਲੇ ਸੀਗੇ ਤੇ ਆ ਕੇ ਗਲ ਡੈਡੀ ਨੂੰ ਆ ਕੇ ਪੈ ਗਏ, ਸੱਟਾਂ ਵਾਹਵਾ ਲਾ ਗਏ, ਸਿਰ ਵੀ ਪਾੜਤਾ ਤੇ ਉਂਗਲਾਂ ਤੇ ਵੀ ਸੱਟਾਂ ਲਾ ਗਏ ਆ ਤੇ ਆ ਕੇ ਗਲ ਹੀ ਪੈ ਗਏ ਸਿੱਧਾ ਹੀ ਸਮਾਂ। ਤਾਂ ਕੁੱਟ ਮਾਰ ਇਵੇਂ ਕਰਨੀ ਹੈ 5 ਸਾਲ ਇਸ ਤਾਂ, ਨਹੀਂ ਤਾਂ ਚੱਕ ਢਾਣੀ ਚੱਕ ਦੇਣੀ ਅਸੀਂ। ਕਹਿੰਦਾ ਇੱਥੋਂ ਉੱਠ ਜਾਓ।
ਕਹਾਣੀ ਕਦੋਂ ਤੱਕ ਦੇ? ਕਹਾਣੀ ਕਿੱਥੇ ਹੈ?
ਢਾਣੀ ਉੱਥੇ ਹੀ ਹੈ, ਪੰਚਾਇਤ ਵਾਲੀ ਥਾਂ 'ਚ ਬੈਠੇ ਨਾ। ਕਹਿੰਦੇ ਪੰਚਾਇਤ ਵਾਲੀ ਥਾਂ 'ਚ ਚਕਾ ਹੀ ਦੇਣੀ ਹੈ, ਇੱਥੇ ਕੋਈ ਗਰੀਬ ਰਹਿਣ ਹੀ ਨਹੀਂ ਦੇਣਾਗਾ।
ਅੱਛਾ।
ਸਰਪੰਚ ਧਮਕੀਆਂ ਦਿੰਦਾ ਹੈਗਾ ਸਾਨੂੰ।
ਕਿੰਨੇ ਬੰਦੇ ਆਏ ਆ?
ਅੱਜ 50 ਬੰਦਾ ਸੀਗਾ।
ਕੋਈ ਵੀਡੀਓ ਵੀ ਹੈਗੀ ਆ ਮੌਕੇ ਦੀ?
ਹਾਂਜੀ, ਵੀਡੀਓ ਹੈਗੀਆਂ ਜੀ। ਹਾਂਜੀ, ਹੈਗੀਆਂ ਜੀ।
ਕੀ ਨਾਂ ਹੈ ਤੁਹਾਡਾ?
ਕ੍ਰਿਸ਼ਨ ਸਿੰਘ।
ਪਿੰਡ?
ਪਿੰਡ ਚੱਕ ਢਾਬ ਖੁਸ਼ਹਾਲ ਜੋਈਆ, ਝੁਗੀਆਂ ਨੰਦ ਸਿੰਘ ਵਾਲੀ।
ਠੀਕ।
ਮੀਤ ਸਿੰਘ ਜੀ।
ਤੁਹਾਡਾ ਕੀ ਮਸਲਾ ਹੋਇਆ?
ਸਾਡਾ ਵੀ ਮਸਲਾ ਹੀ ਉਹ ਨਰੇਗਾ ਤੇ ਵੋਟਾਂ ਦਾ ਆਇਆ ਸੀ, ਵੋਟਾਂ ਉਹਨਾਂ ਨੂੰ ਨਹੀਂ ਪਈਆਂ ਤੇ ਸਾਡੀਆਂ ਕੁੜੀਆਂ ਦੇ ਕੱਪੜੇ ਪਾੜ ਕੇ ਸਾਨੂੰ ਬਹੁਤ ਕੁੱਟਮਾਰ ਉਹਨਾਂ ਕੀਤੀ ਹੈ ਸਾਡੇ ਨਾਲ।
ਕਦੋਂ ਦੀ ਗੱਲ ਹੈ?
ਇਹ ਦੁੱਖ ਭਰੀ ਇਹ ਮੈਂ ਇੱਜ਼ਤ ਦਿਖਾਣ ਦੇ। ਮੈਂ ਨਹੀਂ ਰਹਿ ਗਿਆ ਕਿਤੇ ਵੀ। ਬਹੁਤ ਕੁੱਟ ਮਾਰ ਬੜੀ ਕੀਤੀ ਨੇ ਸਾਡੇ ਨਾਲ।
ਕਦੋਂ ਦੀ ਗੱਲ ਹੈ?
ਇਹ 25 ਤਰੀਕ ਦੀ ਹੈ ਜੀ।
ਕਾਹਤੋਂ ਕੁੱਟ ਮਾਰ?
ਇਹਨੇ ਕਹਿੰਦੇ ਸੀ ਤੂੰ ਜਿਹੜਾ ਤੁਹਾਡਾ ਮੁੰਡਾ ਨਰੇਗੇ ਤੇ ਕੰਮ ਲੈ ਰਿਹਾ, ਤਾਂ ਕਰਕੇ, ਨਾਲੇ ਵੋਟਾਂ ਨਹੀਂ ਅਸੀਂ ਉਹਨਾਂ ਨੇ ਪਾਈਆਂ, ਤਾਂ ਕਰਕੇ ਸਾਡੇ ਨਾਲ ਕੁੱਟ ਮਾਰ ਕੀਤੀ ਹੈ ਜੀ।
ਕੌਣ ਲੋਕ ਸੀ, ਕਿੰਨੇ ਲੋਕ?
ਉਹ ਪਿੰਡ ਦਾ ਸਾਵਣ ਸਰਪੰਚ ਹੈ ਜੀ, ਉਹਦੇ ਮੁੰਡੇ ਦੇ ਸਾਰੇ ਗੁੰਡੇ ਮੰਗਾ ਤੇ 2 ਕਿਲੋਮੀਟਰ ਜਾ ਕੇ ਸਾਨੂੰ ਢਾਣੀ ਤੇ ਬਹੁਤ ਕੁੱਟਿਆ ਮਾਰਿਆ ਨੇ ਜੀ।
ਕਿੰਨੇ ਲੋਕਾਂ ਦੇ ਸੱਟਾਂ ਲੱਗੀਆਂ ਤੁਹਾਡੇ?
ਸਾਡੇ ਤੇ ਇੱਥੇ ਹੁਣ ਇੱਕ ਅੱਜ ਨੂੰ ਲੱਗੀ ਹੈ ਤੇ ਕੱਲ ਉਦੋਂ ਸਾਡੇ ਦੋ ਬੰਦਿਆਂ ਨੂੰ ਉਦੋਂ ਸੱਟਾਂ ਮਾਰੀਆਂ ਜੀ।
ਤੁਸੀਂ ਕਹਿ ਰਹੇ ਹੋ ਲੜਕੀਆਂ ਨਾਲ ਵੀ ਕੁੱਟਮਾਰ?
ਹਾਂਜੀ, ਲੜਕੀਆਂ ਦੇ ਵੀ ਕੱਪੜੇ ਪਾੜੇ ਆ ਸਾਰੇ ਤੇ ਬਹੁਤ ਕੁੱਟਮਾਰ ਕੀਤੀ ਹੈ ਜੀ।
ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ ਥਾਣੇ 'ਚ?
ਥਾਣੇ ਵੀ ਦਿੱਤੀ ਸੀ ਜੀ, ਅਜੇ ਸਾਡੀ ਕੋਈ ਕਾਰਵਾਈ ਨਹੀਂ ਹੋਈ, ਕੋਈ ਸੁਣਾਈ ਨਹੀਂ ਹੋ ਰਹੀ ਜੀ।
ਆਖਾਂ ਰੋਜ਼ ਕਾਪੇ ਨਾ ਕਦੇ ਇਦੋਂ ਵੱਢੀ ਜਾਂਦੇ ਨੇ, ਕਦੇ ਇਦੋਂ ਵੱਢੀ ਜਾਂਦੇ ਨੇ।
ਬਣਾ ਬੇਟੀ।
ਪੰਜ ਮੇਰੇ ਲੜਕੇ ਵੇਖੇ ਨੇ, ਮੈਂ ਤਾਂ ਵੀਰ ਮੈਂ ਮੇਰੇ ਪੰਜ ਲੜਕੇ, ਮੈਂ ਤਾਂ ਨਾ ਵੋਟਾਂ ਵਾਲੇ ਪੈਸੇ ਨਾ ਮੈਂ ਉਹਨਾਂ ਕੋਲ ਲੈ ਤੇ ਨਾ ਮੈਂ ਉਹਨਾਂ, ਮੈਂ ਕਿਹਾ ਮੈਂ ਆਦੀ ਇੱਜ਼ਤ ਨਹੀਂ ਵੇਚਣੀ। ਅਗਾ ਬਣ ਤਾਂ ਆਦੀ ਮਰਜ਼ੀ ਨਾਲ ਜਿਹੜਾ ਕੋਈ ਮਰਜ਼ੀ ਬਣ ਜਾਵੇ। ਹੁਣ ਉਹ ਬਣ ਕੇ ਤੇ ਥੋੜਾ ਵੀ ਹੁਣ ਸਾਨੂੰ ਕੁੱਟਾ ਮਾਰੀ ਕਰਦੇ ਹੋ। ਤੇ ਮੇਰੇ ਨਿੱਕੇ ਨਿੱਕੇ ਧੀਆਂ ਦੇ ਮੂੰਹ ਸੁੱਕੇ ਫਿਰਦੇ, ਵਿਆਹੀ ਹੋਏ ਤੇ ਬੱਕਰੇ ਮੂੰਹ ਸੁੱਕੇ ਪਏ। ਹਾਂ, ਦੱਸ ਬਣਾ ਬਾਲੜੀ ਤੇ ਕਿੰਨਾ ਮੈਂ ਘਰ ਪਰ ਬ੍ਰਾਂਡ ਦੇ ਨਾਲ ਵੇਖ ਬਾਲੜੀ ਤੇ ਕੀ ਹੋਇਆ ਆ। ਸਾਡਾ ਵੇਖ ਵਾਟਰ ਕੂਲਰ ਤੋੜ ਦਿੱਤਾ, ਸਾਰੀ ਚੀਜ਼। ਅਜੇ ਨਹੀਂ ਨੰਨ ਸੀ ਤੇ ਖਾਂਦਾ ਪਿਆ, ਅਜੇ ਸਾਡੇ ਸਿਰ ਵੱਡਾ ਟੁੱਕੀ ਚੱਲੀ ਖਲੀ।
ਅੱਜ ਕਿੱਥੇ ਲੜਾਈ ਹੋਈ ਸੀ?
ਹਾਂ, ਜੋ ਪਾਲ ਸਿੰਘ ਦੇ ਘਰੇ ਹੋਈ ਹੈ।
ਪਾਲਾ ਸਿੰਘ ਦੇ ਘਰੇ?
ਹਾਂਜੀ।
ਪਿੰਡ 'ਚ ਕਿੰਨੇ ਘਰ ਨੇ ਜਿਨ੍ਹਾਂ ਘਰੇ ਲੜਾਈ ਹੋਈ?
ਸਾਡੇ ਮੰਨ ਲਓ ਤਕਰੀਬਨ ਕੋ ਸਫੈਦਾ ਜਿਹੜਾ ਉਹਨਾਂ ਘਰੇ ਮੰਗਲਵਾਰ ਦੀ ਰਾਤ ਨੂੰ ਹੋਈ ਆ ਤੇ ਉਸੇ ਰਾਤ ਸਾਡੇ ਘਰੇ ਹੋਈ ਆ ਤੇ ਵਿੱਚ ਮੰਗਲ ਗਿਆ, ਬੁੱਧ ਗਿਆ ਤੇ ਅੱਜ ਮਨ ਸੁਬਾ ਫੇਰ ਹੋ ਗਈ।
ਅੱਛਾ।
ਹਾਂਜੀ।
ਇਹ ਮਸਲਾ ਵੋਟਾਂ ਦਾ ਹੀ ਹੈ?
ਬਸ ਮਸਲਾ ਵੋਟਾਂ ਦਾ ਹੀ ਹੈ।
ਅੱਛਾ।
ਵੋਟ ਨਰੇਗਾ ਵਾਲਾ ਕੰਮ ਸੀ, ਫਿਰ ਵੀ ਚਲ ਪਾਰਟੀ।
ਨਰੇਗਾ ਵਾਲਾ ਕੰਮ। ਮੇਰਾ ਭਾਈ ਹੈ ਨਾ ਜੋ ਵੀ ਪਾਰਟੀ, ਮਤਲਬ ਕਿ ਨਰੇਗਾ ਵਾਲਾ ਕੰਮ ਪਹਿਲਾਂ ਕਰਵਾ ਰਿਹਾ ਸੀ, ਪੁਰਾਣਾ ਸਰਪੰਚ ਸੀ ਨਾ, ਤੇ ਉਹਦੇ ਕਾਰਨ ਹੁਣ ਨਰੇਗਾ ਵਾਲਾ ਕੰਮ ਨਹੀਂ ਕਰਦੇ।
ਸਿਰਫ ਉਹ 6 ਦਿਨ ਲਾਏ ਨੂੰ ਤੇ ਚੋਣ ਜਾਬਤਾ ਲੱਗ ਗਏ, ਉਹਦੇ ਬਾਅਦ ਬੰਦ ਹੋ ਗਏ। ਉਹਨਾਂ ਕਿ ਚਲ ਬੱਚਾ ਪੜ੍ਹਾ ਲਿਖਾ, ਚੱਲ ਵੀ ਆਪਾਂ ਕੰਮ ਕਰਨਾ ਜ਼ਰੂਰ, ਆਪਾਂ ਇੱਕ ਦੂਜੇ ਦੇ ਸਿਰ 'ਚ ਬੱਠਲ ਮਾਰਨ, ਚਲ ਉਹਨਾਂ ਨੂੰ ਤਾਂ ਸਾਨੂੰ ਕੰਮ ਮਿਲ ਗਿਆ ਤੂੰ ਕਰ ਲਓ, ਜੇ ਉਹਨਾਂ ਨੂੰ ਮਿਲ ਗਿਆ ਤੂੰ ਕਰ ਲਓਗੇ। ਉਹ ਜ਼ਰੂਰ ਤਾਂ ਨਹੀਂ ਅਸੀਂ ਨਰੇਗਾ ਦੀ ਕਮਾਈ ਕਰਕੇ ਖਾਵਾਂਗੇ। ਉਹ ਅੱਜ ਮੇਰੇ ਧੀਆਂ ਤਾਂ ਸਰੋਂ ਵੱਢਣ ਜਾਉਣ ਤੋਂ ਤਿਆਰ ਹੋਏ ਫਿਰ ਵੀ ਸਰੋਂ ਵੱਢ ਲੈਣੇ ਹੈਗੇ। ਹਾਂ, ਹੈ ਨਹੀਂ ਨਾ ਜਾਨ ਤਸੂਲੀ ਦੀ ਅਮਰ ਤਾਂ ਨੰਦਾ ਹੀ ਇਹਨਾਂ ਦੇ ਆਸਰਾ ਲੈ ਤੇ ਆਏ।
ਨਹੀਂ, ਹੁਣ ਕੌਣ ਇੱਥੇ ਤੁਹਾਡੇ ਗੱਲ ਪੈ ਕੌਣ ਆਇਆ ਇੱਥੇ ਜਦੋਂ ਲੜਾਈ
ਕਦੋਂ? ਸਾਡੇ ਮੰਨ ਲਓ ਜਾਂ ਕਿਤੇ ਮੈਂਬਰ ਪਿਛਲੀ ਵਾਰ ਵੀ ਹਾਰ ਗਿਆ ਸੀ, ਹੁਣ ਵੀ ਮੈਂਬਰ ਹਾਰ ਗਿਆ। ਉਹ ਕਹਿੰਦੇ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ।
ਕੀ ਨਾਂ ਹੈ?
ਬਚਨ ਸਿੰਘ।
ਅੱਛਾ।
ਤੇ ਦੂਜਾ ਬਾਕੀ ਜਿਹੜੇ ਪਿੰਡ ਦੀ ਗੁੰਡਾਕਾਰੀ ਸੱਦੀ ਨੇ, ਤੇ ਸਾਡਾ ਬੱਚਾ ਸੀਗਾ ਉਹ ਇੱਥੇ ਲੰਘਦਾ ਸੀ ਤੇ ਉਹਨੂੰ ਕਹਿ ਦਿੰਦੇ ਤੂੰ ਹਰਨ ਮਾਰਨਾ ਹੈ, ਉਹ ਕਰਨ ਮੋੜ ਤੇ ਬੇਟਾ ਕੋਈ ਚੀਜ਼ ਆ ਜਾ, ਆਪਾਂ ਨੂੰ ਹੁੰਦਾ ਹੀ ਵੀ ਬੱਚਾ ਥੱਲੇ ਨਾ ਆ ਜਾਵੇ। ਤੇ ਮੈਨੂੰ ਕਿਹਾ, ਮੈਂ ਕਿ ਚੱਲ ਬੱਚੇ ਨੂੰ ਸਮਝਾ ਲਵਾਂਗੇ। ਤੇ ਮੇਲੇ ਤੇ ਨਾ ਸਿਰਫ ਇੱਕ ਤਾਰ ਲੱਗਣ ਦਾ ਝਗੜਾ ਬਣਿਆ। ਸਾਡਾ ਕਿਸੇ ਨਾਲ ਨਾ ਰੰਜ ਨਾ ਦੁਸ਼ਮਣੀ ਕਿਸੇ ਨਾਲ ਵੀ ਨਹੀਂ ਹੈਗੀ। ਸਾਨੂੰ ਇਹਨਾਂ ਸਾਰੇ ਜੀ ਜੀ ਕਰਦੇ ਸੀ। ਆਹ ਦੁਕਾਨ ਆ ਮੇਰੀ, ਸਾਰੀ ਦੁਕਾਨ ਤੇ ਕੋਈ ਮਾੜਾ ਮੋਟਾ ਸੌਦਾ ਪਾ ਲੈਂਦੇ ਸੀ, ਕੋਈ 400-500 ਤੇ ਦਿਹਾੜੀ ਦਾ ਵਿੱਚ ਸੌਦਾ ਪਾਉਂਦੇ ਰਹੇ ਹੈਗੇ। ਬਸ ਆਹ ਸਾਡਾ ਕੰਮ ਕਾਰ ਹੈਗਾ ਸੀ। ਹੁਣ ਦੱਸੋ ਹੁਣ ਅਸੀਂ ਕੀ ਕਰੀਏ? ਸਾਡੇ ਬੱਚਿਆਂ ਦੇ ਵੀ ਸਾਹ ਸੁੱਕੇ ਖੜੇ, ਸਾਡੇ ਵੀ ਸਾਹ ਸੁੱਕੇ ਖੜੇ ਨੇ। ਆਹ ਇੱਟਾਂ ਰੋਡ ਮੇਰੀ ਧੀਆਂ ਤੁਹਾਨੂੰ ਸੁਣਾਈਏ ਨਾ ਵੀਡੀਓ, ਤੁਸੀਂ ਆਖੋ ਜੀ ਵੀ ਐਡੀ ਬੱਚਿਆਂ ਦੀ ਕੁੜੀਆਂ ਰੋਈ ਜਾਂਦੀਆਂ ਨੇ। ਤੁਸੀਂ ਮੇਰਾ ਪੁੱਤਰ ਬਣ ਕੇ ਮੇਰੀ ਗੁੱਡੀਆ ਦੇ ਇੱਕ ਵੀਡੀਓ ਸੁਣ। ਮੇਰੀ ਇੱਕ ਨੂੰਹ ਨੂੰ ਬੱਚਾ ਹੋਣ ਵਾਲਾ ਸੀ, ਤਿੰਨ ਮੇਰੀ ਲੜਕੀਆਂ ਸੀ, ਚਾਰੇ ਮੁਆੜ ਆ ਗਏ ਨੇ, ਘਰੇ ਕੋਈ ਵੀ ਨਹੀਂ ਹੈਗਾ ਸੀ ਸਾਡਾ ਬੱਚਾ ਵੀ ਮੰਨ ਲਓ ਸਾਡਾ ਪਰਿਵਾਰ 'ਚ ਕੋਈ ਨੀ, ਮੇਰੀ ਚਾਰੇ ਲੜਕੇ।
ਜੇ ਪਰਿਵਾਰ ਆਪਣਾ ਰੁਕਦਾ ਸੀ, ਪਾਪਾ ਰੁਕਦੇ ਸੀ, ਬ੍ਰਦਰ ਰੁਕਦੇ ਸੀ, ਫਿਰ ਜਾ ਬੰਦਾ ਆਇਆ ਫਿਰ ਕਤਲ ਹੋਣਾ ਸੀਗਾ। ਫਿਰ ਭੈਣ ਪਾਪਾ ਨੂੰ ਕੁੱਟਣਾ ਕੁੱਟਮਾਰ ਕਰਨਾ
ਤੂੰ ਸੁਣਾ ਵੀ ਨਹੀਂ ਤਾਂ ਸੁਣਾ।
ਹੈਗੀ ਕੋਨੀ ਕਿਸੇ ਕੋਲ
ਹੈਗੀ, ਸੁਣਾ ਦੇ, ਹੋਰ ਸੁਣਾ ਦੇ ਮੇਰੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸ਼ਰਾਣੀ।
ਕਿਹੜਾ ਪਿੰਡ ਹੈ?
ਪਿੰਡ ਤਾਂ ਹੋਣਾ ਜਿੰਨਾ ਪਰਿਵਾਰ ਦੇ ਵਿੱਚ ਬੈਠੇ ਤੇ ਪਿੰਡ ਵਾਲਿਆਂ ਦੇ ਆਸਰੇ ਲੈ ਕੇ ਬੈਠੇ ਆ ਤੇ ਢਾਣੀਆਂ ਦੇ ਆਸਰੇ ਲੈ ਕੇ ਬੈਠੇ ਆ। ਔਰ ਸਾਡਾ ਪਿੰਡ ਕਿਹੜਾ ਕਿਵੇਂ ਆ?
ਤੇ ਬੰਦੇ ਗਏ ਤੇ ਮਗਰ
ਜੇ ਸਾਡੇ ਕੋਲ ਪੁੱਤਰਾ ਪੈਲੀ ਲਈ ਜਾਂ ਤਾਂ ਅਸੀਂ ਕਿਸੇ ਦੋ ਮਰਲੇ ਮੁੱਲ ਲੈ ਕੇ ਬਹਿ ਜਾਂਦੇ, ਸਾਨੂੰ ਕੀ ਲੋੜ ਸੀ ਕਬਰਾਂ 'ਚ ਵੜ ਤੇ ਬਹਿਣ। ਅੱਜ ਖੜੇ ਪੈਰ ਤਾਂ ਸਮਾਨ ਚੱਕੋ, ਸਮਾਨ ਚੱਕਵਾ ਜਾਂਦੇ, ਚੱਕ ਲਵਾਂ ਤੇ ਸਮਾਨ ਚਲੇ ਜਾਵਾਂ ਤੇ ਕਿਧਰ ਉੱਥੇ ਨਹਿਰ ਤੇ ਕਿਤੇ ਕੁੱਲੀ ਬਣਾ ਲਵਾਂ। ਤੇ ਚੱਲ ਜੇ ਤੁਸੀਂ ਐਤਕੀ ਨਹੀਂ ਸਰਪੰਚ ਬਣੇ, ਤੁਸੀਂ ਅਗਾਂਹ ਨੂੰ ਪਾ ਦੇਵਾਂਗੇ, ਕਿੱਡੀ ਕੁ ਗੱਲ ਖਰੇ ਆਪਾਂ ਤੁਹਾਡੇ ਨਾਲ ਠੰਡੇ ਵੀ ਹੋ ਜਾਵਾਂਗੇ।
ਜਦੋਂ ਹੀ ਆਉਂਦੇ ਨੇ ਬਾਈ ਜੀ।
ਸਰਪੰਚ ਸਾਹਿਬ, ਕੀ ਮਸਲਾ ਹੈਗਾ ਤੁਹਾਡੇ ਪਿੰਡ ਦੇ ਬਾਹਰ ਢਾਣੀ ਹੈ ਪੰਚਾਇਤੀ ਜ਼ਮੀਨ ਦੇ ਵਿੱਚ?
ਹਾਂਜੀ।
ਉੱਥੇ ਲਗਾਤਾਰ ਕਹਿੰਦੇ ਤਿੰਨ ਵਾਰੀ ਲੜਾਈ ਹੋ ਗਈ, ਕੀ ਕਾਰਨ ਹੈ?
ਕਾਰਨ ਕੋਈ ਨਹੀਂ ਜੀ, ਸਿਰਫ ਇਹ ਪੰਚਾਇਤੀ ਇਲੈਕਸ਼ਨ ਤੋਂ ਹੀ ਚੱਲ ਰਿਹਾ, ਜਿਹੜਾ ਕਿ ਇਹਨਾਂ ਨੂੰ ਦੂਸਰੀ ਧਿਰ ਹਾਰੀ ਹੋਈ ਆ, ਉਹਨੂੰ ਬਰਦਾਸ਼ਤ ਨਹੀਂ ਹੋ ਰਿਹਾ। ਅਸੀਂ ਪਿੰਡ 'ਚ ਕੰਮ ਕਰਨਾ ਚਾਹੁੰਦੇ ਆ, ਇਹ ਹਰ ਕੰਮ ਵਿੱਚ ਵਿਘਨ ਪਾ ਰਹੇ ਆ। ਇਹ ਕੰਮ ਨਹੀਂ ਕਰਨਾ ਦੇਣਾ ਚਾਹੁੰਦੇ ਲੋਕਾਂ ਨੂੰ, ਬੜਾ ਪਰੇਸ਼ਾਨ ਕਰ ਰਹੇ ਆ। ਮੁੱਦਾ ਕੋ ਹੁੰਦਾ ਕੁਛ ਆ, ਬਣਾਏ ਕੁਛ ਹੋਰ ਲੈਂਦੇ।
ਉਹ ਤਾਂ ਤੁਹਾਡੇ ਤੇ ਆਰੋਪ ਲਾ ਰਹੇ, ਕਹਿੰਦੇ ਸਰਪੰਚ ਸਾਹਿਬ ਨੂੰ ਵੋਟਾਂ ਨਹੀਂ ਅਸੀਂ ਪਾਈਆਂ ਤੇ ਉਹਦੀ ਜਿਹੜੀ ਹੈ ਸਾਡੇ ਨਾਲ ਖੁੰਦਕ ਰੱਖੀ ਜਾ ਰਹੀ ਹੈ, ਸਰਪੰਚ ਸਾਹਿਬ ਬੰਦੇ ਭੇਜਦੇ ਆ, ਉਹ ਸਾਡੇ ਨਾਲ ਮਾਰ ਕਟਾਈ ਕਰਦੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਸਰਪੰਚ ਨੂੰ ਕੀ ਲੋੜ ਆ? ਸਰਪੰਚ ਬਣ ਗਿਆ, ਹੁਣ ਉਹ ਕਿਸ ਲਈ ਖੁੰਦਕ ਰੱਖੂਗਾ? ਅਸੀਂ ਤਾਂ ਨੇ ਸਾਰੇ ਮਿਲ ਕੇ ਚੱਲੋ, ਸਾਰਿਆਂ ਨੂੰ ਹੱਕ ਬਰਾਬਰ ਆ। ਅਸੀਂ ਕਿਸੇ ਨਾਲ ਕੋਈ ਲੜਾਈ ਨਹੀਂ ਕਰਨਾ ਚਾਹੁੰਦੇ, ਕਿਸੇ ਨੂੰ ਅਸੀਂ ਮੰਨ ਲਓ ਇਹ ਨਹੀਂ ਕਹਿਣਾ ਚਾਹੁੰਦੇ ਵੀ ਸਾਨੂੰ ਉਹਨੇ ਵੋਟਾਂ ਨਹੀਂ ਪਾਈਆਂ। ਮੈਂ ਤਾਂ ਹਰ ਇੱਕ ਨੂੰ ਕਿਹਾ ਵੀ ਜੇ ਮੈਂ ਬਣ ਗਿਆ, ਮੈਨੂੰ ਹਰ ਇੱਕ ਨੇ ਵੋਟ ਪਾ ਦਿੱਤੀ, ਮੇਰਾ ਕੋਈ ਕਿਸੇ ਨਾਲ ਰੰਜ ਨਹੀਂ ਆ।
ਨਰੇਗਾ ਦਾ ਕੀ ਮਸਲਾ ਹੈਗਾ?
ਨਰੇਗਾ ਦਾ ਕੋਈ ਮਸਲਾ ਨਹੀਂ। ਅਸੀਂ ਆਨੇ ਅਸੀਂ ਅਲੌਸਮੈਂਟ ਕਰਾਉਂਦੇ ਆ ਸਪੀਕਰ ਦੇ ਵਿੱਚ, ਸਰਕਾਰੀ ਜਗ੍ਹਾ ਤੇ ਹਰ ਇੱਕ ਦਾ ਭਰਦੇ ਆ ਫਾਰਮ। ਅਸੀਂ ਆਨੇ ਜੀ ਸਦਕੇ ਜੋ ਵੀ ਆਏ, ਉਹ ਕਿਸੇ ਨੂੰ ਮਨਾ ਨਹੀਂ ਆ ਨਰੇਗਾ ਵਾਸਤੇ।
ਸਕੂਲ ਚ ਅਸੀਂ
ਤੇ ਇਹ ਜਿਹੜਾ ਹੁਣ ਉਹ ਤਿੰਨ ਘਰ ਕਹਿ ਰਹੇ ਆ ਵੀ ਸਾਡੇ ਰਾਤ ਦੇ ਸਮੇਂ ਆ ਕੇ ਸਾਡੇ ਨਾਲ ਮਾਰ ਕਟਾਈ ਕੀਤੀ ਗਈ, 40 ਤੋਂ 50 ਬੰਦੇ ਸੀ, ਪਹਿਲਾਂ ਸੁੱਚ ਕੱਟ ਦਿੰਦੇ ਆ, ਲਾਈਟ ਬੰਦ ਕਰ ਦਿੰਦੇ ਵੀ ਕੋਈ ਵੀਡੀਓ ਨਾ ਬਣਾ ਸਕੇ, ਤੇ ਉਸ ਤੋਂ ਬਾਅਦ ਮਾਰ ਕਟਾਈ ਕੀਤੀ ਜਾਂਦੀ ਹੈ, ਬੰਦੇ ਕੁਝ ਹਸਪਤਾਲ 'ਚ ਵੀ ਦਾਖਲ ਹੋਏ ਆ। ਇਹ ਸ਼ੁਰੂ ਕਿਵੇਂ ਹੋਇਆ?
ਇਹ ਸ਼ੁਰੂ ਜੀ ਇਸ ਤਰ੍ਹਾਂ ਵੀ 25 ਤਰੀਕ ਨੂੰ ਦਿਨੇ ਅਸੀਂ ਸਰਕਾਰੀ ਲਾਈਟਾਂ ਲਾ ਰਹੇ ਸੀ। ਲਾਈਟਾਂ ਲਾਉਂਦੇ ਹੋਏ ਇਹਨਾਂ ਦੇ ਕੋਈ ਬਾਬੇ ਦੀ ਜਗ੍ਹਾ, ਉੱਥੇ ਵੀ ਅਸੀਂ ਕਿਹਾ ਚਲੋ ਇੱਕ ਸਰਕਾਰੀ ਲਾਈਟ ਲਾ ਦਿਓ। ਇਹਨਾਂ ਦਾ ਚਾਚਾ ਸੀਗਾ ਲੱਗਦਾ ਜਿਹੜਾ ਬਚਨ ਆ, ਉਹਨੇ ਉੱਥੇ ਰੋਕਿਆ।
ਬਚਨ ਨਹੀਂ, ਬਚਨ ਦਾ ਚਾਚਾ।
ਆ ਬਚਨ ਦਾ ਚਾਚਾ, ਉਹਨੇ ਉਹਨੂੰ ਉੱਥੋਂ ਰੋਕਿਆ। ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਉੱਥੇ ਚਲਾ ਗਿਆ। ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਆ? ਉਹ ਕਹਿੰਦਾ ਵੀ ਮੇਰੀ ਤਾਰ ਮਾੜੀ ਐ, ਸੜ ਜੂਗੀ। ਠੀਕ ਆ। ਮੈਂ ਉਹਨੂੰ ਇਹ ਗੱਲ ਹੀ ਕਿਹਾ ਵੀ ਜੇ ਤੇ ਤੇਰੀ ਤਾਰ ਸੜ ਜਾਂਦੀ ਹੈ, ਮੈਂ ਜ਼ਿੰਮੇਵਾਰ ਆ, ਮੈਥੋਂ ਆ ਕੇ ਤੂੰ ਤਾਰ ਨਵੀਂ ਲੈ ਜੀ। ਅਗਰ ਤੇਰਾ ਜੇ ਬਿੱਲ ਜ਼ਿਆਦਾ ਆਉਂਦਾ, ਜਿੰਨਾ ਪਹਿਲਾਂ ਆਉਂਦਾ ਉਸ ਤੋਂ ਵੱਧ ਆਉਂਦਾ, ਉਹਦਾ ਮੈਂ ਭੁਗਤਾਨ ਕਰੂੰਗਾ। ਇਹ ਜੀ ਸੈਟੀਸਫਾਈ ਹੋ ਗਏ, ਉਹ ਕਹਿੰਦੇ ਲਾ ਲਓ ਲਾਈਟ ਦਾ ਕੋਈ ਚੱਕਰ ਨਹੀਂ। ਅਸੀਂ ਲਾਈਟ ਲਾ ਕੇ ਮੁੰਡੇ ਅਸੀਂ ਘਰੇ ਆ ਗਏ ਆ। ਰਾਤ ਨੂੰ ਤਕਰੀਬਨ ਇਹਨਾਂ ਨੇ 8, 8:30 ਵਜੇ 112 ਤੇ ਫੋਨ ਕੀਤਾ, ਉੱਥੋਂ ਪੁਲਿਸ ਆਈ ਆ। ਪੁਲਿਸ ਨੂੰ ਵੀ, ਮੈਨੂੰ ਵੀ ਉਹਨਾਂ ਨੇ ਫੋਨ ਕੀਤਾ। ਮੈਂ ਕਿਹਾ ਜੀ ਕੋਈ ਰੌਲਾ ਨਹੀਂ ਆ, ਤੁਸੀਂ ਨਾ ਜਾਓ, ਜੇ ਜਾਣਾ ਤੁਹਾਡੀ ਮਰਜ਼ੀ। ਉਹ ਕਹਿੰਦੇ ਚਲੋ ਅਸੀਂ ਗੇੜਾ ਕੱਢ ਕੇ ਆਵਾਂਗੇ ਜੀ। ਪੁਲਿਸ ਆ ਕੇ ਉੱਥੋਂ ਵਾਪਸ ਹਜੇ ਪਿੰਡ ਨਹੀਂ ਪਹੁੰਚੀ, ਇਹਨਾਂ ਨੇ ਸੁੱਤੇ ਪਿਆਂ ਲੋਕਾਂ ਤੇ ਜਾ ਕੇ ਅਟੈਕ ਕਰਤਾ।
ਕਿੰਨੇ ਲੋਕਾਂ ਨੇ?
ਇਹ ਉੱਥੇ ਹੀ ਜਿਹੜੇ ਕਈ ਐਂਟੀ ਪਾਰਟੀ ਵਾਲੇ ਆ, ਜਿਨ੍ਹਾਂ ਨੂੰ ਮੰਨ ਲਓ ਹਾਰ ਬਰਦਾਸ਼ਤ ਨਹੀਂ ਹੁੰਦੀ।
ਅੱਛਾ।
ਹਾਂਜੀ, ਇਹਨਾਂ ਨੇ ਉਹਦੇ ਤੇ ਅਟੈਕ ਕੀਤਾ। ਉਹ ਹੁਣ ਆਹ ਸਾਡੇ ਕੋਲੇ ਬੈਠੇ ਜਾਂ ਉਹਦੇ ਵਿਚਾਰੀ ਦੇ ਸੱਟਾਂ ਵੱਜੀਆਂ, ਉਹਦੇ ਘਰ ਵਾਲੇ ਦੇ ਵੀ ਸੱਟਾਂ ਵੱਜੀਆਂ। ਫਿਰ ਇਹ ਦੂਜੇ ਘਰੇ ਗਏ ਆ, ਉਹਨੂੰ ਕੁੱਟ ਕੇ ਅਗਲੇ ਘਰੇ ਚਲੇ ਗਏ ਆ। ਉਹਨਾਂ ਦੇ ਵੀ ਜਾ ਕੇ ਦਰਵਾਜ਼ੇ ਇਹਨਾਂ ਨੇ ਭੰਨੇ ਆ। ਵੀਡੀਓ ਤਾਂ ਅਸੀਂ ਉਪਲਬਧ ਕਰਵਾ ਸਕਦੇ ਹਾਂ ਤੁਹਾਨੂੰ ਮੌਕੇ ਤੇ, ਜੋ ਵੀ ਉਹਨਾਂ ਨਾਲ ਹੋਇਆ, ਜਿਹੜੀਆਂ ਸੱਟਾਂ ਵੱਜੀਆਂ ਉਹ ਵੀ ਤੁਹਾਨੂੰ ਅਸੀਂ ਉਪਲਬਧ ਕਰਾ ਸਕਦੇ ਹਾਂ, ਕਿਸ ਤਰ੍ਹਾਂ ਇਹਨਾਂ ਨੇ ਕੁੱਟਿਆ ਉਹਨਾਂ ਨੂੰ। ਵੇਖੋ, ਲੜਾਈ ਕਿਸੇ ਹੋਰ ਚੀਜ਼ ਦੀ ਆ, ਕਿਸੇ ਸੁੱਤੇ ਪਏ ਨੂੰ ਬੰਦੇ ਨੂੰ ਜਾ ਕੇ ਘਰੇ ਢਾਉਣਾ ਕਿੰਨੀ ਮਾੜੀ ਗੱਲ ਆ। ਜਦੋਂ ਇਹ ਗੱਲ ਹੋਈ ਆ ਤੇ ਉਹਨਾਂ ਨੇ ਪਿੰਡ ਮੈਨੂੰ ਫੋਨ ਕੀਤਾ, ਮੈਂ ਵੀ ਉੱਥੇ ਗਿਆ, ਜਾ ਕੇ ਵੇਖਿਆ ਤਾਂ ਹਾਲਾਤ ਜਿਹੜੇ ਇੰਨੇ ਸੀ ਕਿ ਬੁਰੇ ਸੀ। ਫਿਰ ਅਸੀਂ ਇਹਨਾਂ ਨੂੰ ਚੱਕਿਆ, ਇਹਨਾਂ ਨੂੰ ਜਾ ਕੇ ਹਸਪਤਾਲ ਦਾਖਲ ਕਰਵਾਇਆ।
ਆਹੀ। ਕੋਈ FIR ਕੱਟੀ ਗਈ ਹੈ, ਕੁਝ ਕਾਰਵਾਈ?
ਹਾਂਜੀ, ਉਹਦਾ FIR ਕੱਟੀ ਗਈ ਆ ਹਜੇ ਉਹਨਾਂ, ਲੇਕਿਨ ਬਿਆਨ ਲੈਣ ਨਹੀਂ ਹਜੇ ਤੱਕ ਆਈ ਮੁਲਾਜ਼ਮ।
ਨਹੀਂ, MLR।
MLR ਕੱਟੀ ਗਈ ਹੈ ਜੀ।
ਉਸ ਤੋਂ ਬਾਅਦ ਉਹ 4 ਦਿਨ ਹਸਪੀਟਲ ਰਹੇ ਆ ਜੀ।
ਹਾਂ, ਕੋਈ ਉੱਥੇ ਉਹ ਨਹੀਂ ਆਇਆ।
ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਅਗਰ ਪੁਲਿਸ ਪੈਰਵਾਈ ਕਰਦੀ, ਕਾਰਵਾਈ ਕਰਦੀ, ਤਾਂ ਸ਼ਾਇਦ ਇਹ ਜਿਹੜੀ ਦੂਸਰੀ ਵਾਰ ਕੱਲ ਇਹਨਾਂ ਨੇ ਪਲਾਨਿੰਗ ਨਾਲ ਲੜਾਈ ਉੱਥੇ ਕਰਵਾਈ ਆ, ਉਹ ਨਹੀਂ ਹੋਣੀ ਸੀ। ਇਹ ਵੇਖੋ ਜੀ, ਸਭ ਤੋਂ ਜਿਹੜੀ ਇਹਨਾਂ ਵਾਸਤੇ ਸ਼ਰਮਨਾਕ ਗੱਲ ਇਹ ਆ ਵੀ ਇਹ ਗਰੀਬਾਂ ਨੂੰ ਆਪਸ ਵਿੱਚ ਉਹਨਾਂ ਨੂੰ ਲੜਾ ਰਹੇ ਆ। ਠੀਕ ਹੈ ਜੀ। ਇਹ ਪਿੰਡ ਦੇ ਵਿੱਚ ਦੋ ਜਿਨ੍ਹਾਂ ਨੇ, ਇੱਕ ਆ ਲਖਵਿੰਦਰ ਸਿੰਘ ਲੱਖਾ ਹੋ ਗਿਆ ਜੀ, ਇੱਕ ਆ ਲਾਡੀ ਹੋ ਗਿਆ ਜੀ, ਉਹਦਾ ਨਾਂ ਨਹੀਂ ਪੱਕਾ ਮੈਂ ਜਾਣਦਾ, ਇੱਕ ਹਰਮੀਤ ਸਿੰਘ ਲਾਡੀ ਜੀ, ਇੱਕ ਸਭ ਤੋਂ ਵੱਡਾ ਜਿਹੜਾ ਅੱਗ ਲਾਉਣ ਉਹ ਹੈਗਾ ਜੀ ਕੁਲਵਿੰਦਰ ਸਿੰਘ ਕਿੰਦਰ ਜੀ। ਅੱਜ ਹੁਣ ਮੈਂ ਸੁਣਿਆ ਵੀ ਉਹ ਪਿੰਡ ਚੋਂ ਅੱਗ ਲਾ ਕੇ ਤੇ ਉਹ ਫਰਾਰ ਹੋ ਚੁੱਕਿਆ। ਵੀ ਜਿਹੜੀ ਇਹ ਇਹਨਾਂ ਨੇ ਜੀ ਵੇਖੋ, ਇਹਨਾਂ ਨੇ ਸਾਰਾ ਕੰਮ ਜਦੋਂ ਦਾ ਇਲੈਕਸ਼ਨ ਹੋਇਆ ਜੀ, ਕਦੇ ਇਹ ਜਿਹੜੇ ਉੱਥੋਂ ਦੇ ਲੋਕਾਂ ਨੂੰ ਜਾ ਕੇ ਭੜਕਾਉਂਦੇ ਆ, ਤੁਸੀਂ ਇਸ ਸਰਪੰਚ ਨਾਲ ਨਰੇਗਾ ਨਾਲ ਕੰਮ ਨਹੀਂ ਕਰਨਾ, ਆਪਾਂ ਤੁਹਾਨੂੰ ਅਲੱਗ ਤੋਂ ਨਰੇਗਾ ਦੇਵਾਂਗੇ, ਤੁਸੀਂ ਪਰਵਾਹ ਨਾ ਕਰੋ ਕਿਸੇ ਗੱਲ ਦੀ। ਇਹ ਹੱਲਾਸ਼ੇਰੀ ਉਹਨਾਂ ਨੂੰ ਇੰਨੀ ਕੁ ਦਿੰਦੇ ਆ ਜੀ, ਉਹਨਾਂ ਨੂੰ ਉਕਸਾਉਂਦੇ ਆ ਲੜਾਈ ਵਾਸਤੇ। ਵੇਖੋ, ਇਹ ਇੱਕੋ ਹੀ ਪਰਿਵਾਰ ਆ ਸਾਰਾ, ਕੋਈ ਇਹਨਾਂ ਚੋਂ ਅਲੱਗ ਨਹੀਂ ਗਾ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਲੜੋ। ਇਹਨਾਂ ਨੇ ਸਾਨੂੰ ਕਾਫੀ ਵਾਰੀ ਕਿਹਾ ਵੀ ਤੁਸੀਂ ਢਾਣੀ ਨਹੀਂ ਗੇੜਾ ਮਾਰਦੇ, ਪਰ ਵੇਖੋ, ਬਿਨਾਂ ਕੰਮ ਤੋਂ ਅਸੀਂ ਢਾਣੀ, ਸਾਡਾ ਕੋਈ ਕੰਮ ਨਹੀਂ। ਜਦੋਂ ਅਸੀਂ ਉੱਥੇ ਕੋਈ ਨਾਲੀਆਂ ਲਾਈਟਾਂ ਲਾਵਾਂਗੇ ਉਦੋਂ ਜਾਵਾਂਗੇ। ਲੇਕਿਨ ਇਹ ਹਰ ਰੋਜ਼ ਜੁੰਡਲੀ ਬਣਾ ਕੇ ਉੱਥੇ ਢਾਣੀ ਜਾਂਦੇ ਆ। ਉੱਥੇ ਢਾਣੀ ਜਾ ਕੇ ਇਹਨਾਂ ਨੇ ਬੰਦੇ ਇਕੱਠੇ ਕਰਨੇ ਆ, ਬੰਦੇ ਇਕੱਠੇ ਕਰਕੇ ਉਹਨਾਂ ਦੇ ਫਿਰ ਦੂਜੇ ਲੋਕਾਂ ਤੇ ਪ੍ਰੈਸ਼ਰ ਪਾਉਣਾ। ਵੇਖੋ, ਸਰਪੰਚ ਬਣੇ ਆ ਅਸੀਂ, ਸਾਡਾ ਦੁੱਖ ਦੇ ਸੁੱਖ ਦੇ ਇਹਨਾਂ ਨੇ ਜਦੋਂ ਫੋਨ ਕਰਨਾ, ਸਾਡਾ ਜਾਣ ਦਾ ਫਰਜ਼ ਵੀ ਬਣਦਾ। ਠੀਕ ਹੈ ਜੀ। ਇਹ ਜੇ ਧੱਕਾ ਉੱਥੇ ਨਜਾਇਜ਼ ਕਰਵਾਉਂਦੇ ਆ ਤਾਂ ਅਸੀਂ ਜਾਂਦੇ ਹਾਂ। ਹੁਣ ਕੱਲ ਦੀ ਗੱਲ ਸੁਣੋ ਜੀ, ਕੱਲ ਸਵੇਰ ਸਵੇਰ ਮੈਂ ਸੈਰ ਕਰਨ ਜਾ ਰਿਹਾ ਸੀ, ਮੈਨੂੰ ਉਦੋਂ ਇਹਨਾਂ ਦਾ ਫੋਨ ਆਇਆ ਵੀ ਇਹ 4 ਤੋਂ 5 ਬੰਦੇ ਪਿੰਡੋਂ ਆਏ ਆ, ਇਹਨਾਂ ਨੇ ਆ ਕੇ ਇੱਕ ਪਿੰਡ ਦੇ ਘਰ ਦੇ ਵਿੱਚ ਜਿਹੜੇ ਬੰਦੇ ਇਹਨਾਂ ਦੇ ਗਲ ਪਏ ਸੀ, ਉਹਨਾਂ ਦੇ ਘਰੇ ਇਹਨਾਂ ਨੇ ਇਕੱਠ ਕਰਨਾ ਸ਼ੁਰੂ ਕਰਤਾ। ਤੇ ਮੈਨੂੰ ਉਹ ਆਂਟੀ ਨੇ ਫੋਨ ਕੀਤਾ, ਕਹਿੰਦੀ ਵੀ ਤੁਸੀਂ ਆਓ, ਆ ਕੇ ਵੇਖੋ ਵੀ ਇਹ ਇਕੱਠ ਕਰ ਰਹੇ ਆ, ਸਾਡੇ ਫੇਰ ਨਾ ਗਲ ਪੈ ਜਾਣ, ਵੀ ਜਿਹੜੀ ਹਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਖਸਦਾ ਵੀ ਸਾਡੇ ਹਜੇ ਤੱਕ ਬਿਆਨ ਨਹੀਂ ਹੋਏ, ਵੀ ਸਾਡੇ ਫੇਰ ਨਾ ਸੱਟਾਂ ਮਾਰਨ।
ਫਿਰ ਅਸੀਂ ਗਏ ਆ ਇੱਥੋਂ, ਅਸੀਂ ਪੈਦਲ ਹੀ ਗਏ ਆ, ਕੋਈ ਸਾਡੇ ਕੋਲੇ ਡਾਂਗ ਸੋਟੀ ਨਹੀਂ ਜੀ। ਇਸ ਗੱਲ ਦੀ ਪੁਲਿਸ ਛਾਣਬੀਨ ਕਰ ਲਵੇ, ਅਸੀਂ ਸਹੁੰ ਵੀ ਦੇਣ ਨੂੰ ਤਿਆਰ ਹਾਂ ਜੇ ਅਸੀਂ ਕੋਈ ਘਰੋਂ ਸੰਦ ਲੈ ਕੇ ਗਏ ਹੋਈਏ। ਜਦੋਂ ਅਸੀਂ ਇਹਨਾਂ ਦੇ ਘਰੇ ਹਜੇ ਐਂਟਰੀ ਕਰਨੇ ਆ, ਉਹ ਗਲੀ ਦੇ ਵਿੱਚੋਂ ਲੰਘ ਹੀ ਰਹੇ ਆ, ਅਸੀਂ ਪੁੱਛ ਹੀ ਰਹੇ ਆ ਵੀ ਕਿੱਥੇ ਆ ਬੰਦੇ, ਕੌਣ ਇਕੱਠੇ ਕਰ ਰਿਹਾ। ਇਹਨਾਂ ਨੇ ਕੋਠਿਆਂ ਦੇ ਉੱਤੋਂ ਸਾਨੂੰ ਮੰਨ ਕੇ ਪੱਥਰ ਚਲਾਉਣੇ ਸ਼ੁਰੂ ਕਰਤੇ। ਆ ਮੇਰੇ ਚਾਚਾ ਜੀ ਬੈਠੇ ਆ, ਉਹਨਾਂ ਦੀ ਲੱਤ ਸੜੀ ਆ ਸਾਰੀ, ਇਹਨਾਂ ਨੇ ਉੱਤੋਂ ਪੈਟਰੋਲ ਬੰਬ ਸਿੱਟਣੇ ਸ਼ੁਰੂ ਕਰਤੇ। ਫਿਰ ਵੇਖੋ, ਅਸੀਂ ਆਪਦੀ ਹਿਫਾਜ਼ਤ ਵਾਸਤੇ ਮੈਂ ਪਿੰਡੋਂ ਬੰਦਿਆਂ ਨੂੰ ਵੀ ਫੋਨ ਕੀਤਾ ਵੀ ਯਾਰ ਆ ਜਾਓ, ਇਹ ਤਾਂ ਸਾਨੂੰ ਮਾਰਨ ਪੈ ਗਏ ਆ, ਵੀ ਅਸੀਂ ਤਾਂ ਜੇ ਵੈਸੇ ਹੀ ਆਏ ਸੀ। ਅਸੀਂ ਉੱਥੋਂ ਇਹਨਾਂ ਨੇ ਸਾਨੂੰ ਕੋਈ ਉੱਥੋਂ ਡਾਂਗ ਸੋਟੀਆਂ ਵੀ ਉਪਲਬਧ ਕਰਾਈਆਂ ਅਸੀਂ ਆਪਦੀ ਜਾਨ ਬਚਾਉਣ ਵਾਸਤੇ। ਇਹਨਾਂ ਨੇ ਛੱਤ ਦੇ ਉੱਪਰ ਚੜ੍ਹ ਕੇ ਬੇਹਥਾ ਸਾਡੇ ਤੇ ਰੋੜੇ ਮਾਰੇ ਆ, ਉਹ ਵੀ ਸ਼ਾਇਦ ਸਾਡੇ ਕੋਲੇ ਹੈਗੀ ਆ ਵੀਡੀਓ ਕਲਿੱਪ ਬਣੀ ਹੋਈ ਆ। ਦੇਖੋ ਜੀ, ਸਾਡਾ ਕੋਈ ਉਹਨਾਂ ਨਾਲ ਰੰਜ ਨਹੀਂ, ਸਾਨੂੰ ਸਭ ਨੇ ਵੋਟਾਂ ਪਾ ਦਿੱਤੀਆਂ। ਅਸੀਂ ਖਿੜੇ ਮੱਥੇ ਕਹਿੰਦੇ ਆ ਵੀ ਨਰੇਗਾ 'ਚ ਤੁਸੀਂ ਆਓ, ਕੰਮ ਕਰੋ, ਲਾਈਟਾਂ ਵੀ ਲਾਈਆਂ। ਅਸੀਂ ਕਿਸੇ ਨਾਲ, ਵੇਖੋ, ਹਾਰੇ ਹੋਏ ਸਰਪੰਚ ਦੇ ਬਾਰ 'ਚ ਤੁਸੀਂ ਜਾ ਕੇ ਚੈੱਕ ਕਰ ਲਓ, ਅਸੀਂ ਲਾਈਟਾਂ ਲਾਈਆਂ ਹੋਈਆਂ। ਸਾਡਾ ਪਿੰਡ ਦੇ ਵਿੱਚ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ।
ਸਰਪੰਚ ਸਾਹਿਬ ਨੇ ਤੇ ਮੈਂ, ਅਸੀਂ ਲੇਡੀਜ਼ ਦਾ ਕੁੜੀ ਦਾ ਵਿਆਹ ਸੀਗਾ ਜੀ, ਕੁੜੀ ਦੇ ਵਿਆਹ ਤੇ ਪੈਸੇ ਦਿੱਤੇ ਆ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੇ ਗੇ, ਉਹ ਇਹਨਾਂ ਤੋਂ ਝੱਲ ਨਹੀਂ ਹੁੰਦਾ ਵੀ ਇਹ ਕੰਮ ਪਿੰਡ ਦੇ ਵਿੱਚ ਚੰਗਾ ਕਰੀ ਜਾਂਦੇ ਆ ਤੇ ਕੱਲ੍ਹ ਨੂੰ ਸਾਨੂੰ ਤਾਂ ਕਿਸੇ ਨੇ ਬੁਲਾਉਣਾ ਨਹੀਂ, ਸਾਨੂੰ ਮੂੰਹ ਨਹੀਂ ਲਾਉਣਾ ਗਾ। ਇਸ ਕਰਕੇ ਇਹ ਆਪਸ ਵਿੱਚ ਗਰੀਬਾਂ ਨੂੰ ਹੀ ਲੜਾ ਕੇ ਤੇ ਅੱਗੋਂ ਅੱਗੋਂ ਮੋਹਤਬਰ ਬਣਨਾ ਚਾਹੁੰਦੇ ਆ ਜੀ। ਇਸ ਚੀਜ਼ ਤੇ ਇਹਨਾਂ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੋ ਰਹੀ ਜੀ, ਬਸ।
ਸਾਡੀ ਸਰ ਇਹ ਹੋਈ ਗੱਲ ਵੀ ਸਾਡਾ ਲੜਾਈ ਵਾਲਾ ਮਸਲਾ ਨਹੀਂ ਸੀ।
ਮੇਰੇ ਘਰੇ ਆ ਕੇ।
ਠੀਕ, ਅਸੀਂ ਸੁੱਤੇ ਪਏ ਸੀ, ਮੁਲਾਜ਼ਮ ਆਏ ਨੇ। ਮੁਲਾਜ਼ਮ ਸਾਡੀ ਪਹੁੰਚਣ ਕਰ ਤੇ ਗਏ ਚਲੇ ਨੇ, ਤੋਂ ਉਹਨਾਂ ਕਹਾ ਬੀਬਾ ਤੁਹਾਡੀ ਲੜਾਈ ਤੇ ਨਹੀਂ। ਅਸੀਂ ਕਿਹਾ ਸਰ ਅਸੀਂ ਮਸੀਹ ਨੂੰ ਮੰਨੇ, ਅਸੀਂ ਲੜਨ ਵਾਲੇ ਬੰਦੇ ਨਹੀਂ ਹੈਗੇ। ਤੇ ਉਹ ਗਏ ਚਲੇ ਤਾਂ ਕੁੰਡੀ ਸਾਡੀ ਰਹਿ ਗਈ ਗੇਟ ਦੀ ਖੁੱਲੀ, ਤੇ ਅੱਗੇ ਸਾਡੇ ਬਾਹਰ ਦੇ 50-60 ਬੰਦਾ ਮੁਲਾਜ਼ਮਾਂ ਨੇ ਖੁਦ ਵੇਖਿਆ, ਵੈਰੋਕੇ ਵਾਲੀ ਪੁਲਿਸ ਨੇ ਵੀ ਖੜੇ ਸੀ। ਤੇ ਜਦੋਂ ਮੈਂ ਕੁੰਡੀ ਲਾਵਣ ਗਈ ਤੇ ਉਹਨਾਂ ਨੂੰ ਆਤ ਸਾਡੇ ਮੁਲਾਜ਼ਮ ਜਾਂਦੇ ਰਹਿ ਗਏ ਤੇ ਸਾਡੇ ਘਰੇ ਆ ਤੇ ਗਲ ਪੈ ਗਏ ਨੇ। ਸਾਡੀ ਕੁੱਟਮਾਰ ਵੀ ਕੀਤੀ ਨੇ, ਸਾਡੇ ਸਾਰਾ ਸਮਾਨ ਵੀ ਭੰਨਾ ਨੇ। ਹਾਂਜੀ, ਤੇ ਸੱਟਾਂ ਵੀ ਮੈਨੂੰ ਲਾ ਗਏ ਨੇ, ਬਹੁਤ ਮੈਨੂੰ ਸੱਟਾਂ ਗੁੱਝੀਆਂ ਲੱਗੀਆਂ ਨੇ। ਤੇ ਅਸੀਂ 4 ਦਿਨ ਹਸਪਤਾਲ ਰਹੇ। ਸਾਡੀ ਪਹੁੰਚਣ ਉੱਥੇ ਨਾ ਮੁਲਾਜ਼ਮ ਗਏ ਨਾ ਕੁਛ, ਨਾ ਸਾਨੂੰ ਉੱਥੇ ਗੋਲੀ ਨਾ ਦੱਪਾ, ਪੀੜਾਂ ਨਾਲ ਅਸੀਂ ਮਰਦੇ ਰਹੇ। ਤੇ ਅਸੀਂ ਫਿਰ ਸਾਨੂੰ ਸਰਪੰਚ ਨੂੰ ਫੋਨ ਲਾਇਆ ਤੇ ਉਹਨੇ ਲੈ ਆਂਦਾ ਸਾਨੂੰ ਇੱਥੇ। ਹੁਣ ਸਾਡੇ ਟੀਕਾ ਚੱਲੀ ਜਾਂਦਾ, ਟੀਕੇ ਲੱਗੀ ਜਾਂਦੇ ਨੇ।
ਕਿੰਨੇ ਦਿਨ ਹੋ ਗਏ ਲੜਾਈ ਨੂੰ?
ਸਾਡੇ ਹੋ ਗਏ ਅੱਜ ਛੇਵਾਂ ਦਿਨ ਹੋ ਗਿਆ।
6 ਦਿਨ ਹੋ।
ਹਾਂ, 6 ਦਿਨ ਅੱਜ ਪੂਰੇ ਹੋ ਗਏ ਸਾਨੂੰ।
ਕੀ ਨਾਂ ਹੈ ਤੁਹਾਡਾ?
ਬਿਮਲਾ ਰਾਣੀ। ਤੇ ਜਿਹੜਾ ਪੁਰਾਣਾ ਸਰਪੰਚ ਇਹ ਲੜਾਉਂਦਾ ਪਿਆ, ਸਾਰਿਆਂ ਦੀ ਲੜਾਈ ਪਵਾਉਂਦਾ ਪਿਆ। ਸਾਡੀ ਲੜਾਈ ਨਵੇਂ ਸਰਪੰਚ ਦਾ ਕੋਈ ਮਸਲਾ ਨਹੀਂ, ਇਹ ਸਾਰੇ ਕੰਮ ਕੀਤੀ ਜਾਂਦਾ ਗਰੀਬਾਂ ਦੇ। ਹਾਂਜੀ।
ਉਹਨਾਂ ਤੋਂ ਜਰੇ ਨਹੀਂ ਜਾਂਦਾ।
ਹਾਂ, ਉਹਨਾਂ ਕੋਲ ਜਰਾ ਨਹੀਂ ਜਾਂਦਾ ਵੀ ਇਹ ਕੰਮ ਕਿਉਂ ਸਹੀ ਕਰ ਲਿਆ। ਇਹਨੂੰ ਕੋਈ ਲਾਲਚ ਨਹੀਂ ਹੈਗਾ ਵੀ ਸਰਕਾਰ ਦੇ ਪੈਸੇ ਦਾ। ਇਹ ਆਂਦਾ ਮੈਂ ਗਰੀਬਾਂ ਦੇ ਕੰਮ ਕਰਨੇ ਨੇ, ਜੋ ਪੈਲੀਆਂ ਨੇ ਪੱਕੀਆਂ ਦੇਵਾਂ ਤਾਂ ਕਰ ਤੇ ਉਹਨਾਂ ਕੋਲ ਜਰਾ ਨਹੀਂ ਗਿਆ।
ਠੀਕ ਹੈ। ਮਾਮਲਾ ਸਾਹਮਣੇ ਆਇਆ, ਪਿੰਡ ਹੈਗਾ ਚੱਕ ਢਾਬ ਖੁਸ਼ਹਾਲ ਜੋਈਆ, ਝੁੱਗੀਆਂ ਵੀ ਨੰਦ ਸਿੰਘ ਉਸ ਨੂੰ ਕਹਿੰਦੇ। ਉੱਥੇ ਸਰ ਲੜਾਈ ਝਗੜਾ ਚੱਲ ਰਿਹਾ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਲੜਾਈ ਝਗੜਾ ਹੋ ਗਿਆ ਵਾ ਤੇ ਇਲਜ਼ਾਮ ਲੱਗ ਰਿਹਾ ਕਿ ਜਿਹੜੇ ਉੱਥੋਂ ਦੇ ਪਿੰਡ ਦੇ ਸਰਪੰਚ ਹੈ, ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਉੱਥੇ ਨਾਲ ਬੰਦੇ ਲਿਜਾ ਕੇ ਲੜਾਈ ਝਗੜਾ ਕਰਾਇਆ ਜਾ ਰਿਹਾ। ਉਹ ਮਸਲਾ ਹੈ ਕੀ?
ਮਸਲਾ ਜੀ ਇਸ ਝੁੱਗੀਆਂ ਨੰਦ ਸਿੰਘ ਦੀ ਬਾਹਰ ਢਾਣੀ ਹੈ ਇੱਕ ਢਾਬ ਖੁਸ਼ਹਾਲ ਜੋਈਆਂ ਦੀ, ਜਿੱਥੇ ਕਰੀਬ 100 ਕੁ ਪਰਿਵਾਰ ਰਹਿੰਦਾ ਹੈ, 100 ਘਰ ਰਹਿੰਦਾ ਹੈ। ਉਹ ਆਪਸ ਵਿੱਚ ਰਿਸ਼ਤੇਦਾਰ ਹੀ ਨੇ ਤੇ ਉਹ ਆਪਣੇ ਕਿਸੇ ਗੱਲ ਨੂੰ ਲੈ ਕੇ 26 ਤਰੀਕ ਨੂੰ ਆਪਸ 'ਚ ਲੜ ਪਏ ਸੀ, ਜਿਹਦੇ 'ਚ ਅਸੀਂ ਦੋਨਾਂ ਪਾਰਟੀਆਂ ਦੇ ਖਿਲਾਫ ਜਿਹੜਾ ਹੈ ਕ੍ਰੋਸ FIR ਦਰਜ ਕਰਤੀ ਤੇ ਉਹ ਇਨਵੈਸਟੀਗੇਸ਼ਨ ਜਾਰੀ ਹੈ ਉਹਦੀ। ਉਸ ਤੋਂ ਬਾਅਦ ਉਸੇ ਗੱਲ ਨੂੰ ਲੈ ਕੇ ਮਤਲਬ ਇਹਨਾਂ ਦੇ ਬਾਅਦ ਦੇ ਵਿੱਚ ਫਿਰ ਡਿਸਪਿਊਟ ਹੋਇਆ, ਜਿਹੜਾ ਕੁਛ ਮਸਲਾ ਇਹ ਨਰੇਗਾ ਦਾ ਬਣਾਉਂਦੇ ਆ ਤੇ ਪਾਰਟੀਬਾਜ਼ੀ ਹੋਣ ਕਰਕੇ ਇਹਨਾਂ ਦਾ ਡਿਸਪਿਊਟ ਚੱਲ ਰਿਹਾ, ਜਿਹਦੇ ਸੰਬੰਧੀ ਅਸੀਂ ਹਰ ਪਹਿਲੂ ਤੋਂ ਤਫਤੀਸ਼ ਕਰ ਰਹੇ ਹਾਂ।
ਸਰ, ਕਹਿੰਦੇ ਵੀ ਸਰਪੰਚ ਵੱਲੋਂ ਇਲਜ਼ਾਮ ਨੇ ਕਿ ਕੁੱਟਮਾਰ ਕੀਤੀ ਜਾ ਰਹੀ ਹੈ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਤੇ ਵੋਟਾਂ ਦਾ ਵੀ ਇਹ ਜਿਹਾ ਕੋਈ ਮਸਲਾ ਸਾਹਮਣੇ ਆਇਆ?
ਵੋਟਾਂ ਦਾ ਕੋਈ ਮਸਲਾ ਨਹੀਂ ਗਾ, ਪਾਰਟੀਬਾਜ਼ੀ ਹੈਗੀ ਹੈ ਜੀ ਨਵੇਂ ਤੇ ਪੁਰਾਣੇ ਸਰਪੰਚ ਦੀ, ਇਹਨਾਂ ਦੀ ਆਪਸ ਵਿੱਚ ਪਾਰਟੀਬਾਜ਼ੀ ਹੈ, ਹੋਰ ਵੋਟਾਂ ਦਾ ਤਾਂ ਹੁਣ ਕੋਈ ਮਸਲਾ ਨਹੀਂ ਹੈ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਹੈ। ਜਿਹੜਾ ਪਹਿਲਾਂ ਜਦੋਂ 26 ਤਰੀਕ ਨੂੰ ਲੜਾਈ ਹੋਈ, ਉਹ ਜਿਨ੍ਹਾਂ ਜਿਨ੍ਹਾਂ ਦੀ ਇਨਵੋਲਵਮੈਂਟ ਸੀ ਵਿੱਚ, ਉਹਨਾਂ ਦੇ ਖਿਲਾਫ FIR ਦਰਜ ਕਰਤੀ।
ਜੀ, ਹੁਣ ਫਿਰ ਇੱਕ ਲੜਾਈ ਹੋਈ ਹੈ, ਇੱਕ ਪਾਲਾ ਸਿੰਘ ਨਾਮ ਦਾ ਸ਼ਖਸ ਜਿਹੜਾ ਉਹ ਦਾਖਲ ਐਡਮਿਟ ਹੋਇਆ ਹਸਪਤਾਲ 'ਚ।
ਉਹ ਅਜੇ ਉਹਦੇ ਸੰਬੰਧੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ ਹੈ ਜੀ। ਤੇ ਕੱਲ ਸੰਡੇ ਸੀਗਾ, ਸੰਡੇ ਕਰਕੇ ਅੱਜ ਆ ਜਾਊਗੀ, ਉਹਦੀ ਵੀ FIR ਦਰਜ ਕਰਾਂਗੇ ਜੋ ਵੀ।
ਠੀਕ, thank you.
ਸਭ ਕਾਨੂੰਨ।
Thank.